ਪਾਣੀਆਂ ਦੇ ਮੁੱਦੇ ਨੂੰ ਲੈ ਕੇ ਲਗਾਤਾਰ ਪੰਜਾਬ 'ਚ ਸਿਆਸਤ ਭਖੀ ਹੋਈ ਹੈ ਤੇ Bhagwant Mann ਲਗਾਤਾਰ ਨੰਗਲ ਡੈਮ ਤੇ ਪਹੁੰਚ ਕੇ ਕੇਂਦਰ ਸਰਕਾਰ ਨੂੰ ਲਲਕਾਰ ਲਗਾ ਰਹੇ ਨੇ ਕਿ ਪਾਣੀ ਦੀ ਇੱਕ ਬੂੰਦ ਵੀ ਨਹੀਂ ਜਾਣ ਦਿਆਂਗੇ। ਤੇ ਫਿਰ ਕੱਲ੍ਹ Bhagwant Mann ਨੰਗਲ ਡੈਮ ਤੇ ਪਹੁੰਚੇ, ਜਿੱਥੇ ਉਹਨਾਂ ਨੇ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਿਆ ਤੇ ਨਾਲ ਹੀ ਕਿਸਾਨਾਂ ਨੂੰ ਵੀ ਮਿਹਣਾ ਮਾਰਿਆ ਗਿਆ। ਇਸ ਨੂੰ ਲੈ ਕੇ ਵਿਰੋਧੀ ਲਗਾਤਾਰ Bhagwant Mann ਨੂੰ ਘੇਰ ਰਹੇ ਨੇ ਤੇ ਇਸ ਤੇ ਐਲਓਪੀ Partap Singh Bajwa ਨੇ ਵੀ Bhagwant Mann ਨੂੰ ਘੇਰਿਆ ਤੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਪਾ ਲਿਖਿਆ, ਕਿਸਾਨਾਂ ਦਾ ਮਜ਼ਾਕ ਉਡਾਉਣ ਅਤੇ ਪੁਲਿਸ ਫੋਰਸ ਨਾਲ ਉਹਨਾਂ ਦੇ ਸ਼ਾਂਤਮਈ ਵਿਰੋਧ ਪ੍ਰਦਰਸ਼ਨ ਨੂੰ ਕੁਚਲਣ ਨਾਲ ਮੁੱਖ ਮੰਤਰੀ Bhagwant Mann ਦਾ ਅਸਲੀ ਚਿਹਰਾ ਬੇਨਕਾਬ ਹੋ ਗਿਆ ਹੈ। ਵਾਅਦਿਆਂ ਤੋਂ ਲੈ ਕੇ ਅੱਤਿਆਚਾਰਾਂ ਤੱਕ ਪੰਜਾਬ ਦੇ ਅੰਨਦਾਤਾ ਨਿਆਂ ਦੇ ਹੱਕਦਾਰ ਹਨ, ਮਜ਼ਾਕ ਦੇ ਨਹੀਂ। ਕਾਂਗਰਸ ਸਾਡੇ ਕਿਸਾਨਾਂ ਨਾਲ ਦ੍ਰਿੜਤਾ ਨਾਲ ਖੜ੍ਹੀ ਹੈ। ਤੇ Partap Bajwa ਵੱਲੋਂ Bhagwant Mann ਨੂੰ ਕਿਸਾਨਾਂ ਦਾ ਅਪਮਾਨ ਕਰਨ ਤੇ ਘੇਰਿਆ ਗਿਆ ਹੈ। ਇਸ ਤੋਂ ਪਹਿਲਾਂ ਵੀ ਰਵਨੀਤ ਸਿੰਘ ਬਿੱਟੂ ਨੇ ਇਸ ਗੱਲ ਨੂੰ ਲੈ ਕੇ ਭਗਵੰਤ ਦਾ ਮਜ਼ਾਕ ਉਡਾਇਆ ਸੀ ਤੇ ਸੋਸ਼ਲ ਮੀਡੀਆ ਤੇ ਪੋਸਟ ਪਾ ਲਿਖਿਆ, Bhagwant Mann ਰੋਈ ਤੁਰਿਆ ਜਾਂਦਾ, ਰੋਈ ਤੁਰਿਆ ਜਾਂਦਾ, ਕੋਈ ਤਾਂ ਹਟਾਓ ਇਹਨੂੰ। ਅੱਜ Bhagwant Mann ਨੇ ਸਾਬਿਤ ਕਰ ਦਿੱਤਾ ਹੈ ਕਿ ਉਹ ਇੱਕ ਬਹੁਤ ਵੱਡੇ ਪੱਧਰ ਦਾ ਡਰਾਮੇਬਾਜ਼ ਅਤੇ ਤਮਾਸ਼ਬੀਨ ਹੈ। ਇੱਕ ਬਿਆਨ ਵਿੱਚ ਮਾਨ ਨੇ ਕਿਹਾ ਕਿ ਕਿਸਾਨ ਨੇਤਾਵਾਂ ਨੇ BBMB ਦੇ ਮੁੱਦੇ ਤੇ ਮਾਨ ਦੇ ਹੱਕ ਵਿੱਚ ਨਾਅਰਾ ਨਹੀਂ ਮਾਰਿਆ। ਇੱਥੋਂ ਸਾਬਿਤ ਹੁੰਦਾ ਹੈ ਕਿ ਕਿਸਾਨਾਂ ਵਿਰੁੱਧ ਕੀਤੀ ਧੱਕੇਸ਼ਾਹੀ ਅਤੇ ਬਦਤਮੀਜ਼ੀ ਦਾ ਦਾਗ ਮਿਟਾਉਣ ਲਈ BBMB ਦੇ ਮੁੱਦੇ ਨੂੰ ਰਾਜਨੀਤਿਕ ਹਵਾ ਦਿੱਤੀ ਜਾ ਰਹੀ ਸੀ। ਪਰ ਸ਼ਰਮ ਦੀ ਗੱਲ ਇਹ ਹੈ ਕਿ ਇਹ ਡਰਾਮਾ ਮਾਨ ਨੇ ਉਦੋਂ ਕੀਤਾ ਜਦੋਂ ਸਾਰਾ ਦੇਸ਼ ਦੁਸ਼ਮਣ ਨਾਲ ਜੰਗ ਲੜ ਰਿਹਾ ਸੀ। ਦੱਸ ਦਈਏ ਕਿ Bhagwant Mann ਕੱਲ੍ਹ BBMB ਤੇ ਪਹੁੰਚ ਕੇ ਕਿਸਾਨਾਂ ਨੂੰ ਇੱਕ ਟਿੱਚਰ ਕੀਤੀ ਗਈ ਕਿ ਮੈਂ ਇਕੱਲਾ ਹੀ ਪਾਣੀਆਂ ਦਾ ਰਾਖਾ ਬਣਿਆ ਹੋਇਆ ਹਾਂ, ਹੁਣ ਕਿਸਾਨ ਕਿੱਧਰ ਗਏ ਜਿਹੜੇ ਹਰ ਵਕਤ ਪਾਣੀਆਂ ਦੀ ਗੱਲ ਕਰਕੇ ਧਰਨਾ ਲਗਾਉਂਦੇ ਸੀ, ਤੇ ਇੱਥੇ ਮੈਂ ਇਕੱਲਾ ਹੀ ਕੇਂਦਰ ਸਰਕਾਰ ਦੇ ਨਾਲ ਲੜ ਰਿਹਾ ਹਾਂ। ਤੇ ਇਸੇ ਗੱਲ ਨੂੰ ਲੈ ਕੇ ਕਿਸਾਨਾਂ ਤੇ ਲੱਗੇ ਬਿਆਨ ਨੂੰ ਵਿਰੋਧੀ ਲਗਾਤਾਰ ਭਗਵੰਤ ਨੂੰ ਘੇਰ ਰਹੇ ਨੇ ਤੇ Partap Bajwa ਤੇ ਰਵਨੀਤ ਬਿੱਟੂ ਵੱਲੋਂ ਭਗਵੰਤ ਦਾ ਮਜ਼ਾਕ ਕਰ ਘੇਰਿਆ ਗਿਆ। ਤੇ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ ਕਮੈਂਟ ਕਰਕੇ ਜ਼ਰੂਰ ਦੱਸੋ।